ਅਸੀਂ ਪਹੁੰਚ ਚੁੱਕੇ ਹਾਂ ਇਸ ਪਿੰਡ ਰਾਜੇਤਾਲ ਦੇ ਵਿੱਚ। ਆਹ ਸਾਰੇ ਦਾ ਸਾਰਾ ਹੀ 17 ਕਿੱਲਿਆਂ ਦੇ ਵਿੱਚ ਰਾਜਾ ਅਕਬਰ ਜਿਹੜਾ ਬਾਦਸ਼ਾਹ ਹੋਇਆ, ਇਸ ਤਲਾਬ ਦੇ ਵਿੱਚ ਉਤਰਨ ਵਾਸਤੇ ਦੋਸਤੋ ਸੱਤ ਰਸਤੇ। ਇਸ ਤਲਾਅ ਦੇ ਵਿੱਚ ਕਦੇ ਪਾਣੀ ਹੀ ਪਾਣੀ ਹੁੰਦਾ ਸੀ। ਹੁਣ ਤੁਹਾਨੂੰ ਜਿਹੜੇ ਆ ਉਹ ਪੱਠੇ ਹੀ ਪੱਠੇ ਵੇਖਣ ਨੂੰ ਮਿਲਣਗੇ। ਨਾੜ ਸੀ, ਉਹਦੀ ਸਵਾਹ ਵੀ ਵੇਖ ਸਕਦੇ ਹੋ। ਤੇ ਜਿਹੜੇ ਪਿੱਪਲ ਦੇ ਪੱਤੇ ਨੇ ਕਿ ਅੱਗ ਦੇ ਸੇਕ ਨਾਲ ਜਿਹੜੇ ਆ ਸੁੱਕ ਚੁੱਕੇ। ਇੱਧਰ ਇੱਕ ਬਹੁਤ ਪੁਰਾਣੀ ਮਸਜਿਦ ਵਾ।
ਇਸ ਤਲਾਬ ਦੀ ਮੁੜ ਉਸਾਰੀ ਹੋਣੀ ਚਾਹੀਦੀ ਆ। ਤੁਸੀਂ ਤਲਾਬ ਦੇ ਕਿਨਾਰੇ ਤੇ ਪਾਥੀਆਂ ਹੀ ਪਾਥੀਆਂ ਵੇਖ ਸਕਦੇ ਹੋ।
ਇਹ ਬਾਰਡਰ ਦਾ ਅਖੀਰਲਾ ਅਤੇ ਆਖਰੀ ਪਿੰਡ ਜੋ ਬਿਲਕੁਲ ਜ਼ੀਰੋ ਲਾਈਨ ਦੇ ਉੱਪਰ ਵਾ। ਇੱਥੋਂ ਲਾਹੌਰ ਬਿਲਕੁਲ ਨਜ਼ਦੀਕ ਵਾ। ਇਹ ਦਰਬਾਰ ਸਖੀ ਸਰਵਰ ਪੀਰ ਲਾਲਾਂ ਵਾਲਾ, ਇਹਨਾਂ ਦਾ ਵੀ ਜਿਹੜਾ ਖੇਡਣ ਦਾ ਤਰੀਕਾ ਉਹ ਤੁਹਾਡੇ ਨਾਲ ਸ਼ੇਅਰ ਕਰ ਸਕੀਏ। ਆਹ ਤੁਸੀਂ ਇੱਧਰ ਬੰਟੇ ਖੇਡਦੇ ਹੋਏ ਵੇਖ ਸਕਦੇ ਹੋ। ਤੁਹਾਨੂੰ ਇਸ ਨਗਰ ਦਾ ਜਿਹੜਾ ਪਿਆਰਾ ਜਿਹਾ ਵਿਊ ਵੇਖਣ ਨੂੰ ਮਿਲੇਗਾ ਤੇ ਇੱਧਰ ਤੁਸੀਂ ਇਸ ਨਗਰ ਦੇ ਜਿਹੜੇ ਘਰ ਆ ਉਹ ਵੇਖ ਸਕਦੇ ਹੋ।
ਹਨੇਰਾ ਹੋ ਚੁੱਕਾ ਵਾ, ਸੂਰਜ ਢਲ ਚੁੱਕਾ ਵਾ।
ਇੱਥੋਂ ਨਜ਼ਦੀਕ ਪਿੰਡ ਨੇ ਪਾਕਿਸਤਾਨ ਦੇ ਵਿੱਚ, ਉਹ ਕਿਹੜੇ ਕਿਹੜੇ ਨੇ?
ਇੱਕ ਤਾਂ ਹੈਗਾ ਜੀ ਕਿਲ੍ਹਾ ਜੀਵਨ ਸਿੰਘ ਦਾ ਬਿਲਕੁਲ।
ਅੱਗੇ ਅਸੀਂ ਗੱਲ ਕਰਦੇ ਹਾਂ ਕਿ ਜਿਵੇਂ ਕਿ ਇੰਡੀਆ ਤੇ ਪਾਕਿਸਤਾਨ ਦੇ ਜੰਗ ਦੀ ਜਿਹੜੀ ਖਬਰ ਆ, ਉਹ ਚਾਰੇ ਪਾਸੇ ਅੱਗ ਵਾਂਗੂ ਫੈਲੀ ਪਈ ਆ।
ਸਾਡਾ ਪਿੰਡ ਛੱਡ ਕੇ ਇੱਥੋਂ ਲਾਗੇ ਲਾਗੇ ਤੋਂ ਕੋਈ ਨਹੀਂ ਗਿਆ। ਬਾਕੀ ਸਾਡੇ ਮਤਲਬ ਖਬਰ ਲੈਣ ਵਾਸਤੇ ਇੱਥੇ ਮਤਲਬ ਕਿ MP ਸਾਹਿਬ, ਔਜਲਾ ਸਾਹਿਬ ਵੀ ਪਹੁੰਚੇ ਨੇ, ਜਿਨ੍ਹਾਂ ਕਿ ਮਤਲਬ ਘਰ ਪ੍ਰਤੀ ਜਾ ਕੇ ਲਾਗੇ ਲਾਗੇ ਪਿੰਡਾਂ ਦਾ ਮਤਲਬ ਕਿ ਖਬਰ ਲਈ ਆ।
ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਾਂ baljit kotli। ਇੱਕ ਵਾਰ ਮੁੜ ਤੁਹਾਡਾ ਮਾਈ YouTube channel baljit kotli ਤੇ ਨਿੱਘਾ ਸਵਾਗਤ। ਸੋ ਪਿਆਰੇ ਦੋਸਤੋ, ਨਵੇਂ YouTube channel ਤੇ ਆਏ, ਚੈਨਲ ਨੂੰ ਸਬਸਕ੍ਰਾਈਬ ਕਰਨਾ, ਜੇਕਰ ਵੀਡੀਓ ਚੰਗੀ ਲੱਗੇ ਤੇ ਆਪਣੇ ਦੋਸਤ ਮਿੱਤਰਾਂ ਦੇ ਨਾਲ ਸ਼ੇਅਰ ਕਰਨਾ, ਕਮੈਂਟ ਕਰਨਾ, ਲਾਈਕ ਕਰਨਾ ਤੇ ਕਮੈਂਟਾਂ ਦੇ ਵਿੱਚ ਆਪਣਾ ਨਾਮ, ਆਪਣੇ ਪਿੰਡ ਦਾ ਨਾਮ, ਆਪਣੇ ਸ਼ਹਿਰ ਦਾ ਨਾਮ ਦੋਸਤੋ ਜ਼ਰੂਰ ਲਿਖਿਆ ਕਰੋ, ਤਾਂ ਜੋ ਸਾਨੂੰ ਪਤਾ ਲੱਗ ਸਕੇ ਕਿ ਸਾਡੀ ਇਸ ਵੀਡੀਓ ਨੂੰ ਸਾਡੇ ਵੀਰ ਕਿੱਥੋਂ ਕਿੱਥੋਂ ਵੇਖਦੇ ਪਏ ਨੇ। ਆਓ ਚੱਲੀਏ ਹੁਣ ਦੋਸਤੋ ਇਸ ਪਿੰਡ ਦੇ ਅੱਗੇ ਵੱਲ ਨੂੰ ਤੇ ਇਸ ਪਿੰਡ ਰਾਜੇਤਾਲ ਦਾ ਇੱਕ ਅਕਬਰ ਬਾਦਸ਼ਾਹ ਰਾਜਾ ਹੁੰਦਾ ਸੀ, ਜਿਸ ਨੇ ਇਸ ਪਿੰਡ ਵਿੱਚ 16 ਤੋਂ 18 ਕਿੱਲਿਆਂ ਦੇ ਵਿੱਚ ਇੱਕ ਪਾਣੀ ਵਾਲਾ ਤਲਾਬ ਬਣਾਇਆ ਸੀ। ਪਿਆਰੇ ਦੋਸਤੋ, ਅਸੀਂ ਪਹੁੰਚ ਚੁੱਕੇ ਹਾਂ ਇਸ ਪਿੰਡ ਰਾਜੇਤਾਲ ਦੇ ਵਿੱਚ।
ਇੱਧਰ ਆ ਸਾਹਮਣੇ ਤੁਹਾਨੂੰ ਇਸ ਪਿੰਡ ਵਿੱਚ, ਇਸ ਨਗਰ ਵਿੱਚ ਇਕੱਠਸਰ ਸਾਹਿਬ ਗੁਰਦੁਆਰਾ ਵੇਖਣ ਨੂੰ ਮਿਲੇਗਾ।
ਪਿਆਰੇ ਦੋਸਤੋ, ਇਸ ਪਿੰਡ ਰਾਜੇਤਾਲ ਦੀ ਜਾਣਕਾਰੀ ਜਾਣਨ ਲਈ ਤੁਸੀਂ ਸਾਡੀ ਅੱਜ ਵਾਲੀ ਵੀਡੀਓ ਦੇ ਲਾਸਟ ਤੱਕ ਬਣੇ ਰਹੋ। ਤੇ ਇਹ ਤੁਸੀਂ ਪਿੰਡ ਰਾਜੇਤਾਲ ਦਾ ਪਿੱਛੇ ਜਿਹੜਾ ਵਿਊ ਵਾ, ਉਹ ਵੇਖ ਸਕਦੇ ਹੋ। ਆਹ ਸਾਰੇ ਦਾ ਸਾਰਾ ਹੀ 16 ਤੋਂ 18 ਕਿੱਲਿਆਂ ਦੇ ਵਿੱਚ ਰਾਜਾ ਅਕਬਰ ਜਿਹੜਾ ਬਾਦਸ਼ਾਹ ਹੋਇਆ ਵਾ ਇਸ ਪਿੰਡ ਦਾ, ਉਹਦਾ ਪਾਣੀ ਵਾਲਾ ਇੱਕ ਤਲਾਬ ਸੀ। ਹੁਣ ਅਸੀਂ ਆ ਚੁੱਕੇ ਆਂ ਪਿੰਡ ਰਾਜੇਤਾਲ ਤੇ ਇਹ ਤੁਸੀਂ ਰਾਜੇ ਦਾ ਤਾਲ ਵੇਖ ਸਕਦੇ ਹੋ, ਰਾਜੇ ਦਾ ਤਲਾਬ ਵੇਖ ਸਕਦੇ ਹੋ। ਤੇ ਇਸ ਜਗ੍ਹਾ ਦੀ ਜੇਕਰ ਗੱਲ ਕਰੀਏ ਤੇ ਇਹ ਜਗ੍ਹਾ ਜਿਹੜੀ ਵਾ, ਇਹ ਪੰਜਾਬ ਜ਼ਿਲ੍ਹਾ ਅੰਮ੍ਰਿਤਸਰ ਦੇ ਵਿੱਚ ਹੈਗੀ ਆ। ਜੇਕਰ ਤੁਸੀਂ ਆਉਣਾ ਹੋਵੇ ਇਸ ਜਗ੍ਹਾ ਤੇ, ਤੇ ਆ ਸਕਦੇ ਹੋ। ਤੁਸੀਂ ਤਲਾਬ ਦਾ ਇੱਧਰਲੀ ਸਾਈਡ ਤੋਂ ਜਿਹੜਾ ਹਿੱਸਾ ਵਾ, ਉਹ ਵੀ ਵੇਖ ਸਕਦੇ ਹੋ। ਆਹ ਜਿੱਥੋਂ ਤੱਕ ਤੁਹਾਨੂੰ ਰੁੱਖ ਹੀ ਰੁੱਖ ਦਿਖਾਈ ਦੇਣਗੇ, ਇਹ ਸਾਰੇ ਦਾ ਸਾਰਾ ਰਾਜਾ ਤਾਲ, ਰਾਜੇ ਦਾ ਤਲਾਬ ਹੈ। ਇਹ ਤੁਹਾਨੂੰ ਸਾਰੇ ਦਾ ਸਾਰਾ ਹੀ ਤਲਾਬ ਵੇਖਣ ਨੂੰ ਮਿਲੇਗਾ, ਜਿੱਥੋਂ ਤੱਕ ਵੀ ਇਹ ਤੁਹਾਡੀ ਨਿਗਾਹ ਜਾਵੇਗੀ। ਇਸ ਜਗ੍ਹਾ ਦੀ ਖਾਸੀਅਤ ਇੱਕ ਇਹ ਆ ਕਿ ਨਾਨਕਸ਼ਾਹੀ ਇੱਟ ਦੀ ਦੀਵਾਰ ਜਿਹੜੀ ਆ, ਉਹ ਤੁਹਾਨੂੰ ਅੱਜ ਵੀ ਵੇਖਣ ਨੂੰ ਮਿਲੇਗੀ। ਤੇ ਇਹ ਤੁਸੀਂ ਉਹ ਦੀਵਾਰ ਵੇਖ ਸਕਦੇ ਹੋ, ਜਿਹੜੀ ਚੂਨੇ ਦੇ ਨਾਲ ਬਣੀ ਹੋਈ ਨਾਨਕਸ਼ਾਹੀ ਇੱਟ ਦੀ ਤੁਹਾਨੂੰ ਦੀਵਾਰ ਜਿਹੜੀ ਆ, ਉਹ ਵੇਖਣ ਨੂੰ ਮਿਲੇਗੀ। ਤੇ ਇਸ ਦੀਵਾਰ ਦੀ ਗੱਲ ਕਰੀਏ ਤੇ ਇਸ ਦੀਵਾਰ ਦੀ ਜਿਹੜੀ ਚੌੜਾਈ ਆ, ਉਹ 3 ਤੋਂ 4 ਫੁੱਟ ਦੀ ਚੌੜਾਈ ਤੁਸੀਂ ਵੇਖ ਸਕਦੇ ਹੋ। ਨਾਨਕਸ਼ਾਹੀ ਇੱਟਾਂ ਇਹ ਚੌੜਾਈ ਦੇ ਨਾਲ ਇਸ ਦੀਵਾਰ ਦੇ ਵਿੱਚ ਫਿੱਟ ਕੀਤੀਆਂ ਹੋਈਆਂ ਤੁਹਾਨੂੰ ਨਜ਼ਰ ਆਉਣਗੀਆਂ ਤੇ ਬਹੁਤ ਹੀ ਚੌੜਾਈ ਦੇ ਵਿੱਚ ਇਹ ਜਿਹੜੀ ਦੀਵਾਰ ਆ, ਤੁਹਾਨੂੰ ਵੇਖਣ ਨੂੰ ਮਿਲੇਗੀ। ਦੋ ਤੋਂ ਤਿੰਨ ਬੰਦੇ ਇਸ ਦੀਵਾਰ ਦੇ ਉੱਤੇ ਆਰਾਮ ਨਾਲ ਤੁਰ ਸਕਦੇ ਨੇ, ਇਹ ਤੁਸੀਂ ਵੇਖ ਸਕਦੇ ਹੋ। ਇਸ ਤਲਾਬ ਦੇ ਵਿੱਚ ਉਤਰਨ ਵਾਸਤੇ ਦੋਸਤੋ, ਸੱਤ ਰਸਤੇ ਬਣਾਏ ਗਏ ਨੇ। ਇਹ ਤਲਾਬ 1947 ਦੀ ਵੰਡ ਤੋਂ ਪਹਿਲੋਂ ਦਾ ਤਲਾਬ ਬਣਿਆ ਹੋਇਆ ਵਾ ਤੇ ਇਹ ਤੁਸੀਂ ਨਾਨਕਸ਼ਾਹੀ ਇੱਟਾਂ ਦੇ ਨਾਲ ਤਲਾਬ ਜਿਹੜਾ ਵਾ, ਉਹ ਵੇਖ ਸਕਦੇ ਹੋ ਰਾਜੇ ਦੇ ਵੇਲੇ ਦਾ। ਇਸ ਰਸਤੇ ਦੇ ਰਾਹੀਂ ਉਤਰ ਕੇ ਥੱਲੇ ਗੋਲੀਆਂ ਜਾਂ ਰਾਣੀਆਂ ਨਹਾਇਆ ਕਰਦੀਆਂ ਸੀ ਤੇ ਇਹ ਉਹ ਰਸਤਿਆਂ ਦੇ ਵਿੱਚੋਂ ਪਹਿਲਾ ਇੱਕ ਰਸਤਾ ਵਾ, ਜਾਂ ਇਸ ਨਗਰ ਵਾਲੇ ਇੱਥੋਂ ਉਤਰ ਕੇ ਇਸ ਤਲਾਬ ਦੇ ਵਿੱਚੋਂ ਜਲ ਪਾਣੀ ਲਿਜਾਇਆ ਕਰਦੇ ਸੀ ਪੀਣ ਵਾਸਤੇ ਜਾਂ ਨਹਾਉਣ ਵਾਸਤੇ ਜਾਂ ਆਪਣੇ ਪਸ਼ੂਆਂ ਵਾਸਤੇ। ਤੇ ਆਹ ਤੁਹਾਨੂੰ ਚਾਰ ਚੁਫੇਰੇ ਜਿਹੜਾ ਵਾ ਤਲਾਅ ਹੀ ਤਲਾਅ ਦਿਖਾਈ ਦੇਵੇਗਾ। ਆਹ ਤੁਹਾਡੀ ਜਿੱਥੋਂ ਤੱਕ ਨਿਗਾਹ ਜਾਵੇਗੀ, ਉੱਥੋਂ ਤੱਕ ਤੁਹਾਨੂੰ ਤਲਾਅ ਹੀ ਤਲਾਬ ਜਿਹੜਾ ਉਹ ਦਿਖਾਈ ਦੇਵੇਗਾ ਤੇ ਇਸ ਤਲਾਅ ਦੇ ਵਿੱਚ ਕਦੇ ਪਾਣੀ ਹੀ ਪਾਣੀ ਹੁੰਦਾ ਸੀ। ਤੇ ਹੁਣ ਦੋਸਤੋ, ਗੱਲ ਕਰਦੇ ਆਂ ਕਿ ਇਸ ਪਿੰਡ ਦਾ ਜਿਹੜਾ ਨਾਮ ਵਾ, ਉਹ ਰਾਜਾ ਤਾਲ ਕਿਵੇਂ ਪਿਆ ਸੀ। ਇਸ ਪਿੰਡ ਵਿੱਚ ਇੱਕ ਰਾਜਾ ਹੁੰਦਾ ਸੀ ਤੇ ਇਹ ਉਸ ਰਾਜੇ ਦਾ ਤਲਾਬ ਬਹੁਤ ਵੱਡਾ ਹੁੰਦਾ ਸੀ। ਇੱਥੇ ਹੁਣ ਤੁਹਾਨੂੰ ਜਿਹੜੇ ਆ ਉਹ ਪੱਠੇ ਹੀ ਪੱਠੇ ਵੇਖਣ ਨੂੰ ਮਿਲਣਗੇ ਤੇ ਜ਼ਿਮੀਂਦਾਰਾਂ ਨੇ ਇੱਥੇ ਪੈਲੀਆਂ ਹੀ ਪੈਲੀਆਂ ਬਣਾਈਆਂ ਹੋਈਆਂ ਨੇ ਤੇ ਇੱਧਰ ਤੁਸੀਂ ਜਿਹੜੀ ਆ ਉਹ ਜ਼ਮੀਨ ਬਣੀ ਹੋਈ ਤਲਾਅ ਦੇ ਵਿੱਚ ਵੇਖ ਸਕਦੇ ਹੋ। ਤੇ ਹੁਣ ਮੈਂ ਉਸ ਹੀ ਤਲਾਅ ਦੀ ਜਗ੍ਹਾ ਦੇ ਵਿੱਚ ਖੜ੍ਹਾ ਹਾਂ ਤੇ ਹਵਾ ਬਹੁਤ ਤੇਜ਼ ਚੱਲਣ ਡਈ ਆ, ਸ਼ਾਇਦ ਵੀਡੀਓ ਦੇ ਵਿੱਚ ਰਿਕਾਰਡ ਹੁੰਦੀ ਹੋਵੇ। ਇਸ ਤਲਾਅ ਦੀ ਇੱਕ ਖਾਸੀਅਤ ਇਹ ਆ ਕਿ ਆਹ ਜਿੱਥੋਂ ਤੱਕ ਤੁਹਾਡੀ ਨਿਗਾਹ ਜਾਵੇਗੀ, ਇਹ ਉੱਥੋਂ ਤੱਕ ਤੁਹਾਨੂੰ ਤਲਾਅ ਹੀ ਤਲਾਅ ਜਿਹੜਾ ਵਾ ਦਿਖਾਈ ਦੇਵੇਗਾ। ਇੱਕ ਰਸਤਾ ਇੱਧਰਲੀ ਸਾਈਡ ਤੋਂ ਰੱਖਿਆ ਗਿਆ ਸੀ ਪਸ਼ੂਆਂ ਦੇ ਉਤਰਨ ਵਾਸਤੇ ਅਤੇ ਪਸ਼ੂਆਂ ਦੇ ਪਾਣੀ ਪੀਣ ਵਾਸਤੇ, ਪਸ਼ੂਆਂ ਨੂੰ ਨਹਾਉਣ ਵਾਸਤੇ। ਤੇ ਇਹਦੇ ਨਾਲ ਹੀ ਜਿਹੜੀ ਦੂਸਰੀ ਜਗ੍ਹਾ ਵਾ ਉਤਰਨ ਵਾਸਤੇ, ਉਹ ਤੁਸੀਂ ਇੱਧਰਲੀ ਸਾਈਡ ਤੇ ਵੇਖ ਸਕਦੇ ਹੋ। ਤੇ ਇਹ ਉਹ ਦੂਸਰਾ ਰਸਤਾ ਵਾ ਤੇ ਇੱਥੇ ਸੱਤ ਰਸਤੇ ਦੱਸੇ ਜਾਂਦੇ ਨੇ ਇਸ ਤਲਾਅ ਦੇ ਵਿੱਚ ਉਤਰਨ ਵਾਸਤੇ। ਤੁਸੀਂ ਇਸ ਵਾਹਣ ਵਿੱਚ, ਇਸ ਵੱਢ ਵਿੱਚ, ਇਸ ਪੈਲੀ ਜ਼ਮੀਨ ਵਿੱਚ ਵੇਖ ਸਕਦੇ ਹੋ ਕਿ ਕਣਕ ਦੇ ਵੱਢ ਨੂੰ, ਕਣਕ ਦੇ ਨਾੜ ਨੂੰ ਜਦੋਂ ਅੱਗ ਲਗਾਈ ਗਈ ਤੇ ਅੱਗ ਲਗਾਉਣ ਤੋਂ ਬਾਅਦ ਇੱਧਰ ਤੁਸੀਂ ਉਹ ਜਿਹੜੀ ਅੱਗ ਆ, ਉਹ ਜਿਹੜੀ ਨਾੜ ਸੀ, ਉਹਦੀ ਸਵਾਹ ਵੀ ਵੇਖ ਸਕਦੇ ਹੋ। ਤੇ ਇਸ ਨੂੰ ਜਦੋਂ ਅੱਗ ਲਗਾਈ ਗਈ ਤੇ ਅੱਗ ਲਗਾਉਣ ਤੋਂ ਬਾਅਦ ਇਹ ਤੁਸੀਂ ਜਿਹੜਾ ਪਿੱਪਲ ਵਾ, ਇਹ ਵੇਖ ਸਕਦੇ ਹੋ, ਕਾਫੀ ਪੁਰਾਣਾ ਪਿੱਪਲ ਵਾ ਤੇ ਇਹਦੇ ਜਿਹੜੇ ਪਿੱਪਲ ਦੇ ਪੱਤੇ ਨੇ, ਉਹ ਤੁਸੀਂ ਵੇਖ ਸਕਦੇ ਹੋ ਕਿ ਅੱਗ ਦੇ ਸੇਕ ਨਾਲ ਜਿਹੜੇ ਆ ਸੁੱਕ ਚੁੱਕੇ ਨੇ। ਦੋਸਤੋ, ਜਿਵੇਂ ਜਿਵੇਂ ਸਮਾਂ ਵਧਦਾ ਗਿਆ ਤੇ ਇੱਥੇ ਉਵੇਂ ਉਵੇਂ ਇਹ ਜਿਹੜਾ ਤਲਾਬ ਆ, ਉਹ ਬੰਜਰ ਹੁੰਦਾ ਗਿਆ। ਫਿਰ ਵੀ ਇਸ ਤਲਾਅ ਦੀਆਂ ਪੌੜੀਆਂ ਜਿਹੜੀਆਂ ਨੇ, ਇਸ ਤਲਾਅ ਦੀਆਂ ਨਿਸ਼ਾਨੀਆਂ ਜਿਹੜੀਆਂ ਨੇ, ਉਹ ਅੱਜ ਵੀ ਨਾਨਕਸ਼ਾਹੀ ਇੱਟਾਂ ਦੇ ਨਾਲ ਮੌਜੂਦ ਨੇ। ਇਸ ਤਲਾਬ ਦੀਆਂ ਆਹ ਤੁਸੀਂ ਪੌੜੀਆਂ ਵੇਖ ਸਕਦੇ ਹੋ, ਜੋ ਅੱਜ ਵੀ ਹੋਣ ਦਾ ਮਾਣ ਮਹਿਸੂਸ ਕਰਦੀਆਂ ਨੇ। ਤੇ ਇਸ ਤਲਾਬ ਦੀਆਂ ਆਹ ਜਿਹੜੀਆਂ ਪੌੜੀਆਂ ਨੇ, ਕਾਫੀ ਉੱਚੀਆਂ ਜਿਹੜੀਆਂ ਨੇ ਪੌੜੀਆਂ ਤੁਹਾਨੂੰ ਵੇਖਣ ਨੂੰ ਮਿਲਣਗੀਆਂ, 6 ਤੋਂ 7 ਫੁੱਟ ਦੇ ਕਰੀਬ ਇਹ ਤਲਾਬ ਜਿਹੜਾ ਵਾ ਉੱਚਾ ਵਾ ਤੇ ਇਸ ਦੀ ਜਿਹੜੀ ਨਿਆਈ ਆ, ਉਹ ਇੱਧਰ ਤੁਸੀਂ ਜ਼ਮੀਨ ਵੇਖ ਸਕਦੇ ਹੋ। ਤੇ ਇਸ ਤਲਾਬ ਦੇ ਵਿੱਚ ਜੇਕਰ ਗੱਲ ਕਰੀਏ ਤੇ ਅੱਜ ਵੀ ਤੁਹਾਨੂੰ ਜਿਹੜਾ ਵਾ ਪਾਣੀ ਕਿਤੇ ਨਾ ਕਿਤੇ ਵੇਖਣ ਨੂੰ ਆ ਜ਼ਰੂਰ ਮਿਲੇਗਾ। ਇਸ ਤਲਾਬ ਦੇ ਵਿੱਚ ਤੁਸੀਂ ਜਲ ਪਾਣੀ ਵੇਖ ਸਕਦੇ ਹੋ। ਇੱਧਰ ਇੱਕ ਬਹੁਤ ਪੁਰਾਣੀ ਮਸਜਿਦ ਵਾ ਤੇ ਤੁਹਾਨੂੰ ਅਸੀਂ ਇਸ ਮਸਜਿਦ ਦਾ ਜਿਹੜਾ ਵਿਊ ਆ, ਉਹ ਵੀ ਦਿਖਾਵਾਂਗੇ। ਤੇ ਆਹ ਤੁਸੀਂ ਇਸ ਤਲਾਬ ਦੀਆਂ ਪੌੜੀਆਂ ਵੇਖ ਸਕਦੇ ਹੋ ਤੇ ਆਹ ਤੁਹਾਨੂੰ ਇੱਧਰ ਨੂੰ ਜਿਹੜਾ ਤਲਾਬ ਹੀ ਤਲਾਬ ਦਿਖਾਈ ਦੇਵੇਗਾ। ਤੇ ਅਸੀਂ ਦੋਸਤੋ ਇੱਧਰਲੀ ਸਾਈਡ ਤੋਂ ਆਏ ਆਂ ਤੇ ਇਸ ਤੋਂ ਪਹਿਲਾਂ ਅਸੀਂ ਦੋਸਤੋ ਜਿਹੜਾ ਇੱਧਰਲੀ ਸਾਈਡ ਤੋਂ ਉਤਰੇ ਸੀ ਤੇ ਇੱਧਰੋਂ ਹੁੰਦਿਆਂ ਹੋਇਆਂ ਅਸੀਂ ਇੱਥੇ ਤੇ ਇਸ ਤੋਂ ਬਾਅਦ ਵਿੱਚ ਅਸੀਂ ਇੱਧਰ ਨੂੰ ਇੱਥੋਂ ਤੱਕ ਆਏ ਆਂ। ਤੇ ਤਲਾਬ ਦਾ ਜਿਹੜਾ ਚਾਰ ਚੁਫੇਰੇ ਦਾ ਵਿਊ ਆ, ਉਹ ਵੀ ਤੁਹਾਨੂੰ ਅਸੀਂ ਦਿਖਾਵਾਂਗੇ। ਤੇ ਤੁਸੀਂ ਸਾਡੀ ਅੱਜ ਵਾਲੀ ਵੀਡੀਓ ਦੇ ਨਾਲ ਬਣੇ ਰਹਿਣਾ ਤੇ ਤੁਹਾਨੂੰ ਅੱਗੇ ਦੀ ਜਾਣਕਾਰੀ ਜਿਹੜੀ ਆ, ਉਹ ਵੀ ਦਿੰਨੇ ਆਂ। ਇੱਧਰ ਤੁਸੀਂ ਦੋਸਤੋ ਪੌੜੀਆਂ ਦੇ ਵਿੱਚ ਰੁੱਖ, ਘਾਹ ਹੀ ਘਾਹ ਵੇਖ ਸਕਦੇ ਹੋ। ਤੇ ਇਸ ਤਲਾਬ ਦੀਆਂ ਜਿਹੜੀਆਂ ਨਿਸ਼ਾਨੀਆਂ ਨੇ, ਲਗਭਗ ਉਹ ਆਉਣ ਵਾਲੇ ਸਮੇਂ ਦੇ ਵਿੱਚ ਅਲੋਪ ਹੋ ਜਾਣਗੀਆਂ। ਤੇ ਇੱਥੇ ਜੇਕਰ ਗੱਲ ਕਰੀਏ ਤੇ ਤਲਾਬ ਦੀ ਜਿਹੜੀ ਨਿਸ਼ਾਨੀ ਆ, ਉਹ ਬਿਲਕੁਲ ਘਾਹ ਦੇ ਨਾਲ ਨੱਪੀ ਹੋਈ ਆ। ਸੋ ਪਿਆਰੇ ਦੋਸਤੋ, ਇੱਧਰਲੀ ਸਾਈਡ ਤੇ ਤੁਹਾਨੂੰ ਉਹ ਤੀਸਰਾ ਰਸਤਾ ਜਿਹੜਾ ਵਾ, ਉਹ ਇਸ ਤਲਾਬ ਦੇ ਵੱਲ ਉਤਰਨ ਵਾਲਾ ਜਿਹੜਾ ਉਹ ਦਿਖਾਈ ਦੇਵੇਗਾ। ਤੇ ਇਹ ਉਹ ਤੀਸਰਾ ਰਸਤਾ ਵਾ ਜਿਹੜਾ ਇਸ ਤਲਾਬ ਦੇ ਵਿੱਚ ਉਤਰਨ ਵਾਸਤੇ ਬਣਾਇਆ ਗਿਆ ਸੀ। ਤੇ ਇਸ ਤਲਾਬ ਦੇ ਵਿੱਚ ਉਤਰਨ ਵਾਸਤੇ ਕੁੱਲ ਸੱਤ ਰਸਤੇ ਬਣਾਏ ਗਏ ਨੇ ਤੇ ਤੁਹਾਨੂੰ ਬਾਕੀ ਵੀ ਜਿਹੜੇ ਰਸਤੇ ਨੇ, ਉਹ ਵੀ ਦਿਖਾਉਣ ਦੀ ਕੋਸ਼ਿਸ਼ ਕਰਦੇ ਆਂ। ਤੇ ਦੋਸਤੋ, ਇੱਧਰ ਵੀ ਤੁਸੀਂ ਵੇਖ ਸਕਦੇ ਹੋ ਕਿ ਇਹ ਵੀ ਇਸ ਤਲਾਅ ਦੇ ਵਿੱਚ
ਇਹ ਚੌਥਾ ਰਸਤਾ ਉਤਰਨ ਵਾਲਾ
ਰਸਤਾ ਜਿਹੜਾ ਬਣਾਇਆ ਗਿਆ ਵਾ। ਤੇ ਇਸ ਤਲਾਬ ਦੀਆਂ ਕੰਧਾਂ ਦੀ ਜੇਕਰ ਗੱਲ ਕਰੀਏ ਤੇ 5 ਤੋਂ 6 ਫੁੱਟ ਉੱਚੀਆਂ ਕੰਧਾਂ ਦੱਸੀਆਂ ਜਾਂਦੀਆਂ ਨੇ। 3 ਤੋਂ 4 ਫੁੱਟ ਦੀ ਚੌੜਾਈ ਦੇ ਵਿੱਚ ਜਿਹੜੀਆਂ ਨੇ, ਉਹ ਤੁਹਾਨੂੰ ਵੇਖਣ ਨੂੰ ਮਿਲਣਗੀਆਂ।
ਇਹ ਪੰਜਵਾਂ ਰਸਤਾ ਉਤਰਨ ਵਾਲਾ।
ਆਹ ਤੁਸੀਂ ਉਹ ਪੁਰਾਣਾ ਤਲਾਬ ਵਿੱਚ ਉਤਰਨ ਵਾਲਾ ਰਸਤਾ ਵੇਖ ਸਕਦੇ ਹੋ। ਤੇ ਇਹੀ ਦੋਸਤੋ ਰਾਜੇ ਦਾ ਤਲਾਬ ਵਾ, ਜਿਹੜਾ ਕਿ ਤੁਹਾਨੂੰ ਸਕਰੀਨ ਤੇ ਵੇਖਣ ਨੂੰ ਮਿਲੇਗਾ। ਇਹ ਉਹ ਪੁਰਾਣੀਆਂ ਨਿਸ਼ਾਨੀਆਂ ਨੇ ਜਿਹੜੀਆਂ ਅੱਜ ਅਲੋਪ ਹੁੰਦੀਆਂ ਜਾਂਦੀਆਂ ਨੇ, ਸਾਡੇ ਵਿਰਸੇ ਤੋਂ ਟੁੱਟਦੀਆਂ ਜਾਂਦੀਆਂ ਨੇ। ਇਹ ਉਹ ਪੁਰਾਣੀਆਂ ਨਿਸ਼ਾਨੀਆਂ ਨੇ ਜੋ ਲਗਭਗ 500 ਤੋਂ 600 ਸਾਲ ਪੁਰਾਣਾ ਇਹ ਤਲਾਬ ਦੱਸਿਆ ਜਾਂਦਾ ਵਾ। ਤੇ ਇਹੀ ਉਹ ਤਲਾਬ ਵਾ ਜਿਹੜਾ ਕਿ ਰਾਜੇ ਦਾ ਤਲਾਬ ਸੀ ਤੇ ਇਸ ਨੂੰ ਹੀ ਰਾਜਾ ਤਾਲ ਆਖਿਆ ਜਾਣ ਲੱਗਾ। ਇਹ ਤੁਸੀਂ ਪੌੜੀਆਂ ਪੁਰਾਣੀਆਂ ਇਸ ਤਲਾਬ ਦੀਆਂ ਵੇਖ ਸਕਦੇ ਹੋ, ਜਿਹੜੀਆਂ ਅੱਜ ਵੀ ਤਲਾਬ ਦੇ ਹੋਣ ਦੀ ਗਵਾਹੀ ਭਰਦੀਆਂ ਨੇ। ਇੱਕ ਤੁਹਾਨੂੰ ਇੱਧਰਲੀ ਸਾਈਡ ਤੇ ਇਸ ਤਲਾਬ ਦੇ ਵੱਲ ਨੂੰ ਉਤਰਨ ਵਾਲਾ ਰਸਤਾ ਦਿਖਾਈ ਦੇਵੇਗਾ ਤੇ ਇੱਕ ਤੁਹਾਨੂੰ ਪਸ਼ੂਆਂ ਦੇ ਉਤਾਰਨ ਵਾਸਤੇ ਜਿਹੜੀ ਖੁੱਲ੍ਹੀ ਜਗ੍ਹਾ ਵਾ, ਉਹ ਇੱਧਰਲੀ ਸਾਈਡ ਤੋਂ ਦਿਖਾਈ ਦੇਵੇਗੀ। ਤੇ ਆਹ ਤੁਸੀਂ ਨਾਨਕਸ਼ਾਹੀ ਇੱਟਾਂ ਦੀ 5 ਤੋਂ 6 ਫੁੱਟ ਦੀ ਉੱਚੀ ਦੀਵਾਰ ਵੇਖ ਸਕਦੇ ਹੋ।
ਇਹ ਛੇਵਾਂ ਰਸਤਾ ਤਲਾਬ ਵਿੱਚ ਉਤਰਨ ਵਾਲਾ।
ਇਸ ਤਲਾਬ ਦੇ ਵਿੱਚ ਉਤਰਨ ਵਾਸਤੇ ਜੇਕਰ ਪੌੜੀਆਂ ਦੀ ਗੱਲ ਕਰੀਏ ਤੇ ਉਹ ਦੋਸਤੋ ਤੁਹਾਨੂੰ ਆਹ ਵੀ ਦਿਖਾਈ ਦੇਣਗੀਆਂ, ਜੋ ਸਮੇਂ ਦੇ ਹਿਸਾਬ ਨਾਲ ਜ਼ਿਆਦਾ ਸਮਾਂ ਹੋਣ ਦੇ ਕਰਕੇ ਇਹ ਪੌੜੀਆਂ ਟੁੱਟ ਚੁੱਕੀਆਂ ਨੇ ਤੇ ਤਲਾਬ ਦੀ ਜਿਹੜੀ ਦੇਖਭਾਲ ਆ, ਉਹ ਖਤਮ ਹੁੰਦੀ ਜਾ ਰਹੀ ਆ ਰਾਜੇ ਤਾਲ ਤਲਾਬ ਦੀਆਂ। ਜੇਕਰ ਇਹਨਾਂ ਪੌੜੀਆਂ ਦੇ ਸਟੈਪ ਦੀ ਗੱਲ ਕਰੀਏ ਤੇ ਸਟੈਪ ਬਹੁਤ ਵੱਡੇ ਨੇ। ਇਹ ਪੌੜੀਆਂ ਬਹੁਤ ਚੌੜੀਆਂ ਅਤੇ ਵੱਡੀਆਂ ਉੱਚੀਆਂ ਬਣਾਈਆਂ ਗਈਆਂ। ਅਸੀਂ ਦੋਸਤੋ ਇੱਧਰਲੀ ਸਾਈਡ ਤੋਂ ਐਂ ਨੂੰ ਹੁੰਦਿਆਂ ਹੋਇਆਂ, ਇਸ ਤਲਾਅ ਦੇ ਨਾਲ ਨਾਲ ਕਿਨਾਰੇ ਤੇ ਹੁੰਦਿਆਂ ਹੋਇਆਂ ਅਸੀਂ ਹੁਣ ਐਸ ਸਾਈਡ ਤੇ ਆ ਚੁੱਕੇ ਹਾਂ। ਇਸ ਤਲਾਅ ਦੀਆਂ ਪੌੜੀਆਂ ਦਾ ਤੁਹਾਨੂੰ ਦੂਸਰਾ ਹਿੱਸਾ ਜਿਹੜਾ ਹੈ, ਉਹ ਵਿਖਾ ਰਹੇ ਹਾਂ। ਇਸ ਤਲਾਬ ਦੀਆਂ ਕੁਝ ਪੌੜੀਆਂ ਠੀਕ ਠਾਕ ਤੁਹਾਨੂੰ ਦਿਖਾਈ ਦੇਣਗੀਆਂ ਤੇ ਕੁਝ ਪੌੜੀਆਂ ਜਿਹੜੀਆਂ ਨੇ ਇਸ ਤਲਾਬ ਦੀਆਂ, ਉਹ ਤੁਸੀਂ ਢਹਿ ਢੇਰੀ ਹੁੰਦੀਆਂ ਹੋਈਆਂ ਵੇਖ ਸਕਦੇ ਹੋ। ਤੁਹਾਨੂੰ ਅਸੀਂ ਤਲਾਬ ਦੇ ਚਾਰੇ ਪਾਸੇ ਦਾ ਵਿਊ ਵਿਖਾ ਰਹੇ ਹਾਂ। ਸੋ ਪਿਆਰੇ ਦੋਸਤੋ, ਇਹ ਤੁਹਾਨੂੰ ਅਸੀਂ ਤਲਾਬ ਦਾ ਜਿਹੜਾ ਦ੍ਰਿਸ਼ ਆ, ਉਹ ਵਿਖਾਇਆ ਵਾ ਤੇ ਬਾਕੀ ਜਿਹੜੀ ਅੱਗੇ ਦੀ ਜਾਣਕਾਰੀ ਆ, ਉਹ ਵੀ ਤੁਹਾਨੂੰ ਅਸੀਂ ਦੇਨੇ ਆਂ। ਸੋ ਦੋਸਤੋ, ਇਹ ਕਿਤੇ ਨਾ ਕਿਤੇ ਪੁਰਾਣੀਆਂ ਚੀਜ਼ਾਂ, ਪੁਰਾਣੀਆਂ ਨਿਸ਼ਾਨੀਆਂ ਜਿਹੜੀਆਂ ਨੇ, ਇਹ ਅਲੋਪ ਹੁੰਦੀਆਂ ਜਾ ਰਹੀਆਂ ਨੇ, ਸਾਡੇ ਤੋਂ ਦੂਰ ਹੁੰਦੀਆਂ ਜਾ ਰਹੀਆਂ ਨੇ। ਵਿਰਸੇ ਨਾਲ ਜੁੜੀਆਂ ਹੋਈਆਂ ਇਹ ਪੁਰਾਣੀਆਂ ਨਿਸ਼ਾਨੀਆਂ, ਇਹ ਵੀ ਮੇਰੇ ਹਿਸਾਬ ਨਾਲ ਆਉਣ ਵਾਲੇ ਸਮੇਂ ਦੇ ਵਿੱਚ ਇਹ ਨਿਸ਼ਾਨੀਆਂ ਅਲੋਪ ਹੋ ਜਾਣਗੀਆਂ। ਇਹ ਵੀ ਉਸ ਵੇਲੇ ਦੀ ਨਿੱਕੀ ਇੱਟ ਦੀ ਨਿਸ਼ਾਨੀ ਜਿਹੜੀ ਵੇਖ ਸਕਦੇ ਹੋ। ਤੇ ਜੇਕਰ ਗੱਲ ਕਰੀਏ ਤੇ ਆਹ ਜਿਹੜਾ ਵਾ ਇਸ ਪਾਸੇ ਨੂੰ ਜਾਣ ਵਾਲਾ ਰਸਤਾ, ਤਲਾਅ ਦੇ ਵੱਲ ਨੂੰ ਉਤਰਨ ਵਾਲਾ ਜਿਹੜਾ ਰਸਤਾ ਵਾ, ਉਹ ਤੁਸੀਂ ਵੇਖ ਸਕਦੇ ਹੋ। ਤੇ ਆਹ ਵੀ ਤੁਹਾਨੂੰ ਜਿਹੜੀ ਨਿੱਕੀ ਇੱਟ ਦੀ ਦੀਵਾਰ ਆ, ਉਹ ਵੇਖਣ ਨੂੰ ਮਿਲੇਗੀ। ਇੱਕ ਇਹ ਸੀਗਾ ਰਸਤਾ ਜਿਹੜਾ ਇਸ ਰਾਜੇਤਾਲ ਦੇ ਤਲਾਬ ਵੱਲ ਨੂੰ ਉਤਰਨ ਵਾਸਤੇ ਬਣਾਇਆ ਗਿਆ ਸੀ, ਪਸ਼ੂਆਂ ਦੇ ਉਤਾਰਨ ਵਾਸਤੇ ਬਣਾਇਆ ਗਿਆ ਸੀ।
ਇਸ ਤਲਾਬ ਦੀ ਮੁੜ ਉਸਾਰੀ ਹੋਣੀ ਚਾਹੀਦੀ ਆ, ਫਿਰ ਤੋਂ ਦੇਖਭਾਲ ਹੋਣੀ ਚਾਹੀਦੀ ਆ, ਤਾਂ ਜੋ ਇਸ ਤਲਾਬ ਦੇ ਵਿੱਚ ਜਲ ਪਾਣੀ ਛੱਡਿਆ ਜਾਵੇ। ਇੱਧਰ ਤੁਸੀਂ ਤਲਾਬ ਦੇ ਕਿਨਾਰੇ ਤੇ ਪਾਥੀਆਂ ਹੀ ਪਾਥੀਆਂ ਵੇਖ ਸਕਦੇ ਹੋ। ਇਹ ਤਲਾਬ ਫਿਰ ਵੀ ਰਾਜਿਆਂ ਦੇ ਵੇਲੇ ਦਾ ਵਾ।
ਇਸ ਰਾਜੇਤਾਲ ਪਿੰਡ ਤੋਂ ਜੇਕਰ ਗੱਲ ਕਰੀਏ ਕਿ ਪਾਕਿਸਤਾਨ 1 ਤੋਂ 1.5 ਕਿਲੋਮੀਟਰ ਦੀ ਦੂਰੀ ਤੇ ਆ। ਪਾਕਿਸਤਾਨ ਦੇ ਪਿੰਡ ਇਸ ਪਿੰਡ ਰਾਜੇਤਾਲ ਤੋਂ ਦੋਸਤੋ ਸਾਫ਼-ਸਾਫ਼ ਦਿਖਦੇ ਨੇ ਤੇ ਕੋਸ਼ਿਸ਼ ਕਰਦੇ ਆਂ ਕਿ ਤੁਹਾਨੂੰ ਉਹ ਵੀ ਜਿਹੜੇ ਆ ਦਿਖਾਏ ਜਾਣ ਤੇ ਉਹ ਦ੍ਰਿਸ਼ ਦਿਖਾਇਆ ਜਾਵੇ। ਅਕਬਰ ਬਾਦਸ਼ਾਹ, ਰਾਜਾ ਅਸ਼ੋਕ ਹੁੰਦਾ ਸੀ, ਜਿਨ੍ਹਾਂ ਨੇ ਇਹ ਤਲਾਅ ਬਣਵਾਇਆ ਸੀ ਪਿੰਡ ਰਾਜੇਤਾਲ, ਤੇ ਕਿਹਦੇ ਕਹਿਣ ਤੇ ਬਣਾਇਆ ਸੀ, ਤੁਹਾਨੂੰ ਇਹ ਵੀ ਅੱਗੇ ਦੱਸਦੇ ਆਂ। ਇੱਥੇ ਤੁਹਾਨੂੰ ਇਹ ਵੀ ਦੱਸ ਦਈਏ ਕਿ ਪਿੰਡ ਰਾਜੇਤਾਲ ਦੇ ਵਿੱਚ ਇੱਕ ਬਹੁਤ ਵੱਡਾ ਮੇਲਾ ਇੱਥੇ ਪੀਰਾਂ ਦੀ ਦਰਗਾਹ ਤੇ, ਪੀਰਾਂ ਦੇ ਦਰਬਾਰ ਤੇ ਲੱਗਦਾ ਹੁੰਦਾ ਸੀ, ਜਿਹੜਾ ਕਿ ਪਾਕਿਸਤਾਨ ਦੇ ਲੋਕ ਤੇ ਪੰਜਾਬ ਦੇ ਲੋਕ, ਲਹਿੰਦੇ ਪੰਜਾਬ ਦੇ ਲੋਕ ਤੇ ਚੜ੍ਹਦੇ ਪੰਜਾਬ ਦੇ ਲੋਕ ਜਿਹੜੇ ਆ, ਉਹ 47 ਦੀ ਵੰਡ ਤੋਂ ਪਹਿਲਾਂ ਰਲ ਕੇ ਮਨਾਉਂਦੇ ਹੁੰਦੇ ਸੀ। ਇਸ ਪਿੰਡ ਰਾਜੇਤਾਲ ਤੋਂ ਪਿੰਡ ਪਾਕਿਸਤਾਨ ਦਾ ਕਿਲ੍ਹਾ ਪਿੰਡ ਜਿਹੜਾ ਵਾ, ਉਹ ਦਿਖਾਈ ਦਿੰਦਾ ਵਾ ਤੇ ਕੋਸ਼ਿਸ਼ ਕਰਦੇ ਆਂ ਕਿ ਤੁਹਾਨੂੰ ਕਿਸੇ ਉੱਚੀ ਜਗ੍ਹਾ ਤੇ ਜਾ ਕੇ ਪਾਕਿਸਤਾਨ ਦਾ ਉਹ ਜਿਹੜਾ ਕਿਲ੍ਹਾ ਜੀਵਨ ਸਿੰਘ ਆ, ਉਹ ਦਿਖਾਇਆ ਜਾਵੇ। ਸੋ ਪਿਆਰੇ ਦੋਸਤੋ, ਅਸੀਂ ਪਹਿਲੋਂ ਇੱਧਰਲੀ ਸਾਈਡ ਤੇ ਸੀ ਤੇ ਆਹ ਤੁਹਾਨੂੰ ਐਂ ਨੂੰ ਚਾਰ ਚੁਫੇਰੇ ਦਾ ਜਿਹੜਾ ਵਿਊ ਆ, ਉਹ ਦਿਖਾ ਕੇ ਹੁਣ ਅਸੀਂ ਇੱਧਰਲੀ ਸਾਈਡ ਵੱਲ ਆ ਗਏ। ਇੱਥੇ ਤੁਸੀਂ ਤਲਾਬ ਦੀਆਂ ਪੌੜੀਆਂ ਵਿੱਚ ਕਾਫੀ ਵੱਡੇ ਵੱਡੇ ਜਿਹੜੇ ਰੁੱਖ ਆ, ਉਹ ਵੇਖ ਸਕਦੇ ਹੋ। ਇੱਥੇ ਤੁਹਾਨੂੰ ਪਿੱਪਲ ਦੇ ਪੇੜ ਦਿਖਾਈ ਦੇਣਗੇ ਤੇ ਇੱਥੇ ਤੁਹਾਨੂੰ ਹੋਰ ਵੀ ਕਾਫੀ ਜਿਹੜੇ ਵੱਡੇ ਵੱਡੇ ਪੇੜ ਆ, ਉਹ ਦਿਖਾਈ ਦੇਣਗੇ, ਜਿਹੜੇ ਇਹਨਾਂ ਪੌੜੀਆਂ ਦੇ ਵਿੱਚ ਉੱਗੇ ਹੋਏ ਨੇ, ਜਿਨ੍ਹਾਂ ਦੇ ਕਰਕੇ ਇਹ ਪੌੜੀਆਂ ਦੇ ਵਿੱਚ ਤੁਸੀਂ ਤਲਾਬ ਦੀਆਂ ਪੌੜੀਆਂ ਦੇ ਵਿੱਚ ਤਰੇੜਾਂ ਪੈਂਦੀਆਂ ਹੋਈਆਂ ਤੁਹਾਨੂੰ ਦਿਖਾਈ ਦੇਣਗੀਆਂ। ਤੇ ਇਹ ਜਿਹੜਾ ਦੋਸਤੋ ਪਿੰਡ ਆ ਰਾਜਾ ਤਾਲ, ਇਹ ਬਾਰਡਰ ਦਾ ਅਖੀਰਲਾ ਅਤੇ ਆਖਰੀ ਪਿੰਡ ਰਾਜਾ ਤਾਲ ਦੱਸਿਆ ਜਾਂਦਾ ਵਾ, ਜੋ ਬਿਲਕੁਲ ਜ਼ੀਰੋ ਲਾਈਨ ਦੇ ਉੱਪਰ ਵਾ। ਸੋ ਪਿਆਰੇ ਦੋਸਤੋ, ਇੱਧਰ ਤੁਹਾਨੂੰ ਇੱਕ ਪੀਰਾਂ ਦਾ ਦਰਬਾਰ ਵੇਖਣ ਨੂੰ ਮਿਲੇਗਾ। ਇਹ ਦਰਬਾਰ ਪੀਰਾਂ ਦਾ ਬਾਬਾ ਲੱਖ ਦਾਤਾ ਸਰਕਾਰ ਦਾ ਦਰਬਾਰ ਦੱਸਿਆ ਜਾਂਦਾ ਵਾ। ਇਹ ਤੁਸੀਂ ਵੇਖ ਸਕਦੇ ਹੋ। ਤੇ ਆਓ ਤੁਹਾਨੂੰ ਲੈ ਕੇ ਚੱਲੀਏ ਇਸ ਪੀਰਾਂ ਦੇ ਦਰਬਾਰ ਦੇ ਅੰਦਰ ਵੱਲ ਨੂੰ ਤੇ ਤੁਹਾਨੂੰ ਅੰਦਰ ਦੀ ਜਿਹੜੀ ਜਾਣਕਾਰੀ ਆ, ਅੰਦਰ ਦਾ ਜਿਹੜਾ ਵਿਊ ਆ, ਉਹ ਦਿਖਾਉਂਦੇ ਆ। ਇੱਥੇ ਮੇਲਾ ਹਿੰਦੂ ਭਾਈ ਚਾਰੇ ਦੇ ਲੋਕ ਤੇ ਮੁਸਲਮ ਭਾਈਚਾਰੇ ਦੇ ਲੋਕ ਜਿਹੜੇ ਆ, اوہ ਰਲ ਕੇ ਇਸ ਜਗ੍ਹਾ ਤੇ ਮਨਾਉਂਦੇ ਹੁੰਦੇ ਸੀ 25 ਫੱਗਣ ਤੇ 26 ਫੱਗਣ ਨੂੰ। ਤੇ ਇੱਥੇ ਮੇਲਾ ਅੱਜ ਵੀ ਲੱਗਦਾ ਵਾ, ਬਹੁਤ ਵੱਡਾ, ਬਹੁਤ ਭਾਰੀ ਇਕੱਠ ਦੇ ਵਿੱਚ। ਇੱਧਰ ਤੁਸੀਂ ਮੇਨ ਦਰਵਾਜ਼ਾ ਵੇਖ ਸਕਦੇ ਹੋ, ਜਿਵੇਂ ਕਿ ਪੁਰਾਣੇ ਕਿਲ੍ਹਿਆਂ ਦੇ ਦਰਵਾਜ਼ੇ ਰੱਖੇ ਜਾਂਦੇ ਸੀ, ਇਹ ਤੁਹਾਨੂੰ ਉਵੇਂ ਦਾ ਇੱਕ ਪੁਰਾਣਾ ਦਰਵਾਜ਼ਾ, ਮੇਨ ਗੇਟ ਵੇਖਣ ਨੂੰ ਮਿਲੇਗਾ। ਤੁਸੀਂ ਵੇਖ ਸਕਦੇ ਹੋ, ਇਹ ਆਪਣੇ ਹਿੰਦੁਸਤਾਨ ਦਾ, ਪੰਜਾਬ ਦਾ ਆਖਰੀ ਦਰਵਾਜ਼ਾ। ਇੱਥੋਂ ਲਾਹੌਰ ਬਿਲਕੁਲ ਨਜ਼ਦੀਕ ਵਾ।
ਰਹਿਮਤ ਪੀਰਾਂ ਦੀ ਦਰਗਾਹ ਸ਼ਰੀਫ, ਹਜ਼ਰਤ ਲੱਖ ਦਾਤਾ ਪੀਰ ਜੀ, ਹਜ਼ਰਤ ਜਨਾਬ ਗੌਸ ਪਾਕ ਪੀਰਾਂ ਦੇ ਪੀਰ ਬਾਯਾਦਗਾਰ ਭਗਤ ਸ਼ੇਖ ਇਮਾਮ ਦੀਨ ਸਿੱਧੂ, ਹਾਜ਼ਰੀ ਲਗਵਾਈ ਅੱਲਾ ਦਿੱਤਾ ਪਰਿਵਾਰ, ਪਿੰਡ ਜੰਡਿਆਲਾ, ਮੰਜਕੀ, ਜਲੰਧਰ, 11/11/2007। ਇਹ ਤੁਸੀਂ ਮੇਨ ਜਿਹੜਾ ਗੇਟ ਆ, ਮੇਨ ਜਿਹੜਾ ਦਰਵਾਜ਼ਾ ਵਾ ਲੱਖ ਦਾਤਾ ਪੀਰਾਂ ਦਾ ਵੇਖ ਸਕਦੇ ਹੋ।
ਸੋ ਪਿਆਰੇ ਦੋਸਤੋ, ਇਹ ਤੁਹਾਨੂੰ ਪੀਰ ਬਾਬਾ ਲੱਖ ਦਾਤਾ ਜੀ ਦੇ ਜਿਹੜਾ ਦਰਬਾਰ ਵਾ, ਇਹ ਤੁਹਾਨੂੰ ਉਹਦੇ ਅੰਦਰ ਦੀ ਜਿਹੜੀ ਵੀਡੀਓ ਵਾ, ਅੰਦਰ ਦਾ ਜਿਹੜਾ ਵਿਊ ਵਾ, ਉਹ ਤੁਹਾਨੂੰ ਵੇਖਣ ਨੂੰ ਮਿਲੇਗਾ। ਤੇ ਇਹ ਸਾਰਾ ਐਂ ਨੂੰ ਤੁਸੀਂ ਵੇਖ ਸਕਦੇ ਹੋ ਪੀਰ ਬਾਬਾ ਲੱਖ ਦਾਤਾ ਜੀ ਦਾ ਦਰਬਾਰ। ਆਓ ਦੋਸਤੋ, ਤੁਹਾਨੂੰ ਹੁਣ ਅਸੀਂ ਇੱਧਰ ਜਿਹੜਾ ਦਰਬਾਰ ਆ, ਉਹਦੇ ਦਰਸ਼ਨ ਕਰਾਈਏ। ਇਹ ਦਰਬਾਰ ਸਖੀ ਸਰਵਰ ਪੀਰ ਲਾਲਾਂ ਵਾਲਾ ਜਿਹੜਾ ਦਰਬਾਰ ਆ, ਉਹ ਤੁਸੀਂ ਵੇਖ ਸਕਦੇ ਹੋ।
ਦੋਸਤੋ, ਕਹਿੰਦੇ ਨੇ ਕਿ ਅਕਬਰ ਬਾਦਸ਼ਾਹ ਜਦੋਂ ਇੱਧਰੋਂ ਦੀ ਜਾ ਰਹੇ ਸੀ ਤੇ ਉਹਨਾਂ ਦੀ ਇਸ ਪੀਰਾਂ ਦੇ ਦਰਬਾਰ ਤੇ ਬਹੁਤ ਵੱਡੀ ਮੁਰਾਦ ਪੂਰੀ ਹੋਈ ਸੀ, ਤੇ ਇਸ ਕਰਕੇ ਅਕਬਰ ਬਾਦਸ਼ਾਹ ਰਾਜੇ ਨੇ ਪੀਰਾਂ ਨੂੰ ਪੁੱਛਿਆ ਕਿ ਫਕੀਰ ਜੀ, ਤੁਹਾਨੂੰ ਸੇਵਾ ਕੀ ਚਾਹੀਦੀ ਹੈ? ਤੇ ਪੀਰਾਂ ਨੇ ਆਖਿਆ, ਜੇ ਸਾਨੂੰ ਕੁਝ ਦੇਣਾ ਵਾ ਤਾਂ ਇੱਥੇ ਜਲ ਦਾ ਪ੍ਰਬੰਧ ਕੀਤਾ ਜਾਵੇ। ਤੇ ਫਿਰ ਰਾਜੇ ਅਕਬਰ ਬਾਦਸ਼ਾਹ ਨੇ ਇੱਥੇ 16 ਤੋਂ 18 ਕਿੱਲਿਆਂ ਦੇ ਵਿੱਚ ਤਲਾਅ ਦਾ ਨਿਰਮਾਣ ਕੀਤਾ ਸੀ। ਇਸ ਲਈ ਇਸ ਨੂੰ ਰਾਜੇ ਦਾ ਤਲਾਅ ਆਖਿਆ ਜਾਣ ਲੱਗਾ ਤੇ ਹੌਲੀ ਹੌਲੀ ਸਮੇਂ ਸਮੇਂ ਦੇ ਨਾਲ ਰਾਜੇ ਦਾ ਤਲਾਅ ਤੋਂ ਰਾਜਾ ਤਾਲ ਬਣ ਗਿਆ।
ਅਸੀਂ ਇਸ ਪਿੰਡ ਰਾਜੇਤਾਲ ਦੇ ਵਿੱਚ ਆਏ ਸੀ ਤੇ ਇੱਥੇ ਤੁਹਾਨੂੰ ਅਸੀਂ ਜਿਹੜੇ ਨੌਜਵਾਨ ਵੀਰ ਆ, ਉਹ ਕੰਚੇ ਖੇਡਦੇ ਹੋਏ, ਬੰਟੇ ਖੇਡਦੇ ਹੋਏ ਇੱਧਰ ਦਿਖਾਈ ਦਿੱਤੇ ਨੇ। ਤੇ ਆਓ ਤੁਹਾਨੂੰ ਇੱਥੇ ਜਿਹੜੇ ਬੰਟੇ ਖੇਡਦੇ ਨੇ, ਉਹਨਾਂ ਦਾ ਜਿਹੜਾ ਵਿਊ ਆ, ਉਹ ਦਿਖਾਈਏ। ਅਸੀਂ ਸੋਚਿਆ ਕਿ ਤੁਹਾਨੂੰ ਇਹਨਾਂ ਦੀ ਵੀ ਜਿਹੜੀ ਵੀਡੀਓ ਆ, ਇਹਨਾਂ ਦਾ ਵੀ ਜਿਹੜਾ ਖੇਡਣ ਦਾ ਤਰੀਕਾ, ਉਹ ਤੁਹਾਡੇ ਨਾਲ ਸ਼ੇਅਰ ਕਰ ਸਕੀਏ।
ਆਹ ਤੁਸੀਂ ਇੱਧਰ ਬੰਟੇ ਖੇਡਦੇ ਹੋਏ ਵੇਖ ਸਕਦੇ ਹੋ। ਸੋ ਪਿਆਰੇ ਦੋਸਤੋ, ਇਹ ਤੁਸੀਂ ਪਿੰਡ ਰਾਜੇਤਾਲ ਦਾ ਜਿਹੜਾ ਵਿਊ ਆ, ਉਹ ਵੇਖ ਸਕਦੇ ਹੋ। ਇੱਧਰ ਤੁਹਾਨੂੰ ਸਾਹਮਣੇ ਦਾਣਾ ਮੰਡੀ ਜਿਹੜੀ ਆ, ਉਹ ਵੇਖਣ ਨੂੰ ਮਿਲੇਗੀ ਤੇ ਇਹ ਤੁਹਾਨੂੰ ਇਸ ਨਗਰ ਦਾ ਜਿਹੜਾ ਪਿਆਰਾ ਜਿਹਾ ਵਿਊ ਵੇਖਣ ਨੂੰ ਮਿਲੇਗਾ ਤੇ ਇੱਧਰ ਤੁਸੀਂ ਇਸ ਨਗਰ ਦੇ ਜਿਹੜੇ ਘਰ ਆ, ਉਹ ਵੇਖ ਸਕਦੇ ਹੋ।
ਅਸੀਂ ਕਿਸੇ ਸੱਜਣ ਦੀ ਛੱਤ ਦੇ ਉੱਪਰ ਖੜ੍ਹੇ ਹਾਂ ਤੇ ਇੱਧਰਲੀ ਸਾਈਡ ਤੇ ਤੁਸੀਂ ਪਿੰਡ ਦਾ ਗੁਰਦੁਆਰਾ ਸਾਹਿਬ ਵੇਖ ਸਕਦੇ ਹੋ। ਤੇ ਇੱਥੋਂ ਅਸੀਂ ਕੋਸ਼ਿਸ਼ ਕਰਦੇ ਹਾਂ ਕਿ ਕਿਲ੍ਹਾ ਜੀਵਨ ਸਿੰਘ ਜਿਹੜਾ ਪਿੰਡ ਆ ਪਾਕਿਸਤਾਨ ਦੇ ਵਿੱਚ, ਉਹ ਵੀ ਦਿਖਾਉਣ ਦੀ ਤੁਹਾਨੂੰ ਕੋਸ਼ਿਸ਼ ਕਰਦੇ ਹਾਂ। ਹਨੇਰਾ ਹੋ ਚੁੱਕਾ ਵਾ, ਸੂਰਜ ਢਲ ਚੁੱਕਾ ਵਾ। ਦੋਸਤੋ, ਜੇਕਰ ਦਿਨ ਦੀ ਗੱਲ ਕਰੀਏ ਤੇ ਦਿਨੇ ਇੱਥੋਂ ਪਾਕਿਸਤਾਨ ਦੀਆਂ ਇਮਾਰਤਾਂ, ਕਿਲ੍ਹਾ ਜੀਵਨ ਸਿੰਘ ਸਾਫ਼-ਸਾਫ਼ ਦਿਖਾਈ ਦਿੰਦਾ ਵਾ। ਤੇ ਦੋਸਤੋ, ਇੱਥੇ ਸਾਹਮਣੇ ਗਏ ਸੀ ਰਿਪਨ ਭਾਜੀ ਤੇ ਖੁਸ਼ੀ ਭੈਣ ਜੀ, ਜਿਹੜੇ ਪੰਜਾਬੀ ਟਰੈਵਲ ਕਪਲ ਵਾਲੇ ਸੀ। ਉਹ ਪਾਕਿਸਤਾਨ ਪਿੰਡ ਕਿਲ੍ਹਾ ਜੀਵਨ ਸਿੰਘ ਗਏ ਸੀ। ਉੱਧਰ ਇੱਕ ਮੁੰਡਾ ਸੀ ਅਲੀ ਅਲੀ, ਜਿਸ ਨੇ ਰਿਪਨ ਤੇ ਖੁਸ਼ੀ ਨੂੰ ਸਾਰਾ ਇਲਾਕਾ ਘੁਮਾਇਆ ਸੀ ਤੇ ਉਹ ਬਹੁਤ ਪਿਆਰੀ ਬੋਲੀ ਬੋਲਦਾ ਸੀ ਮੁੰਡਾ। ਇੱਥੇ ਲਾਗੇ ਲਾਗੇ ਜਿਹੜੇ ਪਿੰਡ ਲੱਗਦੇ ਨੇ, ਉਹ ਆਪਾਂ ਇਸ ਪਿੰਡ ਦੇ ਸਰਪੰਚ ਸਤਨਾਮ ਸਿੰਘ ਤੋਂ ਪੁੱਛਦੇ ਹਾਂ। ਤੇ ਇੱਥੇ ਮਹਾਰਾਜਾ ਰਣਜੀਤ ਸਿੰਘ ਜਰਨੈਲ ਦੀ ਹਵੇਲੀ ਵੀ ਦੱਸਿਆ ਜਾਂਦਾ ਏ। ਇੱਥੇ ਲਾਗੇ ਲਾਗੇ ਬਹੁਤ ਇਤਿਹਾਸਕ ਪਿੰਡ ਨੇ। ਜੇ ਕਿਤੇ ਮੌਕਾ ਮਿਲਿਆ, ਲੜਾਈ ਤੋਂ ਬਚਾਅ ਰਿਹਾ ਤੇ ਅਸੀਂ ਜ਼ਰੂਰ ਜਾਵਾਂਗੇ। I hope, ਇੱਕ ਆਸ ਏ ਕਿ ਅਸੀਂ ਵੀ ਉੱਧਰ ਜਾ ਕੇ ਕਿਲ੍ਹਾ ਜੀਵਨ ਸਿੰਘ ਵੇਖ ਕੇ ਆਈਏ।
ਸੋ ਪਿਆਰੇ ਦੋਸਤੋ, ਇਸ ਪਿੰਡ ਰਾਜੇਤਾਲ ਦੇ ਵਿੱਚ ਸਾਨੂੰ ਇੱਕ ਅੰਕਲ ਜੀ ਮਿਲੇ ਨੇ, ਸਰਦਾਰ ਸਤਨਾਮ ਸਿੰਘ ਜੀ, ਤੇ ਆਓ ਉਹਨਾਂ ਦੇ ਨਾਲ ਕਰਦੇ ਹਾਂ ਗੱਲਬਾਤ ਤੇ ਉਹਨਾਂ ਤੋਂ ਅਸੀਂ ਇਸ ਪਿੰਡ ਦੀ ਜਿਹੜੀ ਜਾਣਕਾਰੀ ਆ, ਉਹ ਪ੍ਰਾਪਤ ਕਰਦੇ ਹਾਂ। ਸਭ ਤੋਂ ਪਹਿਲਾਂ ਸਰਦਾਰ ਸਤਨਾਮ ਸਿੰਘ ਅੰਕਲ ਨੂੰ ਸਾਡੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਫਤਿਹ। ਸੋ ਅੰਕਲ ਜੀ, ਸਾਨੂੰ ਇਸ ਪਿੰਡ ਦੀ ਜਾਣਕਾਰੀ ਦਿਓ ਤੇ ਇਸ ਪਿੰਡ ਦਾ ਜਿਹੜਾ ਰਾਜਾ ਹੋਇਆ, ਉਹਦੇ ਬਾਰੇ ਜਾਣਕਾਰੀ ਦਿਓ ਤੇ ਇਸ ਤਲਾਬ ਦੀ ਜਿਹੜੀ ਜਾਣਕਾਰੀ ਆ, ਉਹ ਸਾਡੇ ਚੈਨਲ ਦੇ ਮਾਧਿਅਮ ਰਾਹੀਂ ਸਾਡੇ ਦਰਸ਼ਕਾਂ ਤੱਕ ਪਹੁੰਚਾਇਓ।
ਇਹ ਹੈ ਜੀ ਪਿੰਡ ਰਾਜਾਤਾਲ। ਹਾਂਜੀ। ਜਿਹੜਾ ਕਿ ਟੋਡਰਮੱਲ ਦੀਵਾਨ ਦੇ ਟਾਈਮ ਦੇ ਵਿੱਚ ਮਤਲਬ ਕਿ ਤਿਆਰ ਹੋਇਆ। 18 ਏਕੜ ਦਾ ਇੱਥੇ ਤਲਾਅ ਹੈਗਾ। ਤਲਾਅ ਦੇ ਕਾਰਨ ਹੀ ਇਸ ਪਿੰਡ ਦਾ ਨਾਂ ਰਾਜਾਤਾਲ ਹੈਗਾ। ਇਸ ਤੋਂ ਅੱਗੇ ਮਤਲਬ ਕਿ ਆਪਾਂ ਅੱਧਾ ਕਿਲੋਮੀਟਰ ਤੇ ਪਾਕਿਸਤਾਨ ਸਥਿਤ ਹੈ, ਜਿੱਥੇ ਕਿ ਕਿਲ੍ਹਾ ਜੀਵਨ ਸਿੰਘ ਦਾ।
ਜੀ, ਜੀ।
ਉਸ ਦੇ ਨਾਲ ਮਤਲਬ ਕਿ ਆਪਾਂ ਸੱਜੇ ਹੱਥ ਨੂੰ ਜਾਵਾਂਗੇ ਤੇ ਕਿਲ੍ਹਾ ਆਪਣਾ ਥਹਿਪੁਰਾ ਮਤਲਬ ਕਿ ਪਿੰਡ ਪਾਕਿਸਤਾਨ ਦਾ ਹੈਗਾ।
ਯਾਨੀ ਕਿ ਯਾਨੀ ਕਿ ਇਸ ਜਗ੍ਹਾ ਤੋਂ, ਰਾਜੇਤਾਲ ਤੋਂ ਜੇਕਰ ਅੱਗੇ ਦੀ ਗੱਲ ਕਰੀਏ ਤੇ ਪਾਕਿਸਤਾਨ ਇੱਥੋਂ 1 ਤੋਂ 1.5 ਕਿਲੋਮੀਟਰ ਦੀ ਦੂਰੀ ਤੇ ਸਥਿਤ ਹੈ।
ਜਿਹੜਾ ਬਿਲਕੁਲ ਹਾਂਜੀ, 1 ਕਿਲੋਮੀਟਰ ਦੀ ਦੂਰੀ ਤੇ।
ਇੱਥੋਂ ਸਾਨੂੰ ਇਹ ਦੱਸਿਓ, ਸਾਡੇ ਦਰਸ਼ਕਾਂ ਨੂੰ ਇਹ ਦੱਸਿਓ ਕਿ ਜਿਹੜੇ ਪਾਕਿਸਤਾਨ ਦੇ ਵਿੱਚ ਇੱਥੋਂ ਨਜ਼ਦੀਕ ਪਿੰਡ ਨੇ ਪਾਕਿਸਤਾਨ ਦੇ ਵਿੱਚ, ਉਹ ਕਿਹੜੇ-ਕਿਹੜੇ ਨੇ?
ਇੱਕ ਤਾਂ ਹੈਗਾ ਜੀ ਕਿਲਾ ਜੀਵਨ ਸਿੰਘ ਦਾ, ਬਿਲਕੁਲ ਜਿਹੜਾ ਆਪਣੇ ਕੋਲ ਇੱਥੋਂ ਕਿਲੋਮੀਟਰ 1.5 ਦੇ ਦੂਰੀ ਤੇ ਪੈਂਦਾ ਹੈ। ਹਾਂਜੀ। ਇੱਕ ਇਸ ਤੋਂ ਅੱਗੇ ਪਢਾਣਾ ਨਾਲ, ਮਤਲਬ ਕਿ ਜਿਹੜਾ ਕਿ 3-4 ਕਿਲੋਮੀਟਰ ਦੀ ਦੂਰੀ ਤੇ ਪੈਂਦਾ ਹੈ।
ਇਸ ਤੋਂ ਅੱਗੇ ਯਾਨੀ ਕਿ ਇੱਕ ਪਢਾਣਾ ਪਿੰਡ ਵਾ।
ਹਾਂ, ਪਢਾਣਾ।
ਯਾਨੀ ਕਿ ਇਸ ਤੋਂ ਅੱਗੇ ਜਿਹੜੇ ਆ ਪਾਕਿਸਤਾਨ ਦੇ ਵਿੱਚ ਉਹ ਤਿੰਨ ਪਿੰਡ ਨੇ, ਕਿਲਾ ਜੀਵਨ ਸਿੰਘ, ਹਾਂਜੀ। ਪਢਾਣਾ, ਥਹਿਪੁਰਾ।
ਥਹਿਪੁਰਾ, ਹਾਂਜੀ।
ਇਹ ਪਾਕਿਸਤਾਨ ਦੇ ਵਿੱਚ ਦੋਸਤੋ ਪਿੰਡ ਨੇ। ਅੱਗੇ ਅਸੀਂ ਗੱਲ ਕਰਦੇ ਹਾਂ ਕਿ ਜਿਵੇਂ ਕਿ ਇੰਡੀਆ ਤੇ ਪਾਕਿਸਤਾਨ ਦੇ ਜੰਗ ਦੀ ਜਿਹੜੀ ਖਬਰ ਆ, ਉਹ ਚਾਰੇ ਪਾਸੇ ਅੱਗ ਵਾਂਗੂ ਫੈਲੀ ਪਈ ਆ, ਤੇ ਅਸੀਂ ਇੱਥੇ ਗੱਲ ਕਰਦੇ ਹਾਂ ਕਿ ਅੰਕਲ ਜੀ, ਜਿਹੜਾ ਮਾਹੌਲ ਵਾ ਇਸ ਪਿੰਡ ਦਾ ਜਾਂ ਲਾਗੇ ਚਾਗੇ ਦਾ, ਉਹ ਕਿਵੇਂ ਦਾ ਵਾ?
ਮਾਹੌਲ ਵੇਖੋ ਜੀ, ਮਤਲਬ ਕਿ ਬਹੁਤ ਜ਼ਿਆਦਾ ਖਰਾਬ ਆ, ਲੋਕ ਮਤਲਬ ਕਿ ਡਰ ਵੀ ਰਹੇ ਨੇ। ਬਾਕੀ ਸਾਡਾ ਪਿੰਡ ਛੱਡ ਕੇ ਇੱਥੋਂ ਲਾਗੇ ਲਾਗੇ ਤੋਂ ਕੋਈ ਨਹੀਂ ਗਿਆ। ਬਾਕੀ ਸਾਡੇ ਮਤਲਬ ਖਬਰ ਲੈਣ ਵਾਸਤੇ ਇੱਥੇ ਮਤਲਬ ਕਿ MP ਸਾਹਿਬ, ਔਜਲਾ ਸਾਹਿਬ ਵੀ ਪਹੁੰਚੇ ਨੇ, ਜਿਨ੍ਹਾਂ ਕਿ ਮਤਲਬ ਘਰ ਪ੍ਰਤੀ ਜਾ ਕੇ ਲਾਗੇ ਲਾਗੇ ਪਿੰਡਾਂ ਦਾ ਮਤਲਬ ਕਿ ਖਬਰ ਲਈ ਆ। ਬਾਕੀ ਹੋਰ ਸਾਡੇ ਨਾ ਕੋਈ ਡਰ ਦਾ ਮਾਹੌਲ ਆ ਤੇ ਨਾ ਕੋਈ ਇੱਥੋਂ ਗਿਆ ਹੀ ਆ।
ਯਾਨੀ ਕਿ ਇੱਥੋਂ ਹਾਲੇ ਤੱਕ ਕੋਈ ਵੀ ਜਿਹੜਾ ਪਿੰਡ ਦਾ ਵਸਨੀਕ ਆ, ਪਿੰਡ ਦੇ ਲੋਕ ਆ, ਉਹ ਇੱਥੇ ਡਟੇ ਹੋਏ ਨੇ। ਇੱਥੋਂ ਕਿਸੇ ਨੇ ਵੀ ਆਪਣਾ ਪਿੰਡ ਜਿਹੜਾ ਵਾ, ਆਪਣਾ ਘਰ ਜਿਹੜਾ ਵਾ, ਛੱਡਿਆ ਨਹੀਂ ਆ।
ਛੱਡਿਆ ਨਹੀਂ, ਨਹੀਂ ਜੀ, ਛੱਡਿਆ ਬਿਲਕੁਲ।
ਇੱਥੇ ਹੀ ਯਾਨੀ ਕਿ ਉਹ ਰਹਿੰਦੇ ਪਏ ਨੇ।
ਹਾਂ, ਇੱਥੇ ਰਹਿੰਦੇ ਪਏ, ਬਿਲਕੁਲ, ਬਿਲਕੁਲ।
ਸੋ ਪਿਆਰੇ ਦੋਸਤੋ, ਇੰਨੀਆਂ ਗੱਲਾਂ ਦੇ ਨਾਲ ਅਸੀਂ ਅੰਕਲ ਤੋਂ ਲੈਂਦੇ ਹਾਂ ਆਗਿਆ। ਤੇ ਅੰਕਲ ਜੀ, ਤੁਹਾਡਾ ਸਾਡੇ YouTube channel ਤੇ ਆਉਣ ਲਈ ਧੰਨਵਾਦ।
ਬਹੁਤ ਬਹੁਤ ਮਿਹਰਬਾਨੀ, ਸ਼ੁਕਰੀਆ, ਧੰਨਵਾਦ। ਜੀ ਆਇਆਂ ਨੂੰ, welcome.
ਸੋ ਪਿਆਰੇ ਦੋਸਤੋ, ਇਹ ਸੀ ਸਾਡਾ ਅੱਜ ਵਾਲਾ ਵਲੌਗ, ਅੱਜ ਵਾਲੀ ਵੀਡੀਓ। ਜੇਕਰ ਤੁਹਾਨੂੰ ਅੱਜ ਵਾਲੀ ਵੀਡੀਓ, ਅੱਜ ਵਾਲਾ ਵਲੌਗ ਵਧੀਆ ਲੱਗਾ ਹੋਵੇ ਤੇ ਆਪਣੇ ਦੋਸਤ ਮਿੱਤਰਾਂ ਦੇ ਨਾਲ ਸ਼ੇਅਰ ਜ਼ਰੂਰ ਕਰਨਾ, ਲਾਈਕ ਕਰਨਾ, ਕਮੈਂਟ ਕਰਨਾ। ਤੇ ਸਾਨੂੰ ਇਸ ਰਾਜੇਤਾਲ ਪਿੰਡ ਦੇ ਵਿੱਚ ਸਾਡਾ ਇਹ ਵੀਰ ਮਿਲਿਆ ਵਾ, ਇਹਨੇ ਬਹੁਤ ਸਪੋਰਟ ਕੀਤੀ ਇਸ ਪਿੰਡ ਨੂੰ ਘੁਮਾਉਣ ਵਾਸਤੇ। ਅਸੀਂ ਮਿਲਦੇ ਹਾਂ ਹੁਣ ਤੁਹਾਨੂੰ ਨਵੀਂ ਵੀਡੀਓ ਦੇ ਨਾਲ, ਨਵੇਂ ਵਲੌਗ 'ਚ। ਤਬ ਤੱਕ ਲਈ ਪਿਆਰ ਭਰੀ ਸਤਿ ਸ਼੍ਰੀ ਅਕਾਲ।